ਅੰਮ੍ਰਿਤਸਰ ਦੇ ਹਲਕਾ ਜੰਡਿਆਲਾ ਗੁਰੂ ਦੇ ਦੋ ਨੰਬਰ ਵਾਰਡ ਦੇ ਕੌਂਸਲਰ ਤੇ ਸ਼ਰੇਆਮ ਦਿਨ ਦਹਾੜੇ ਗੋਲੀਆਂ ਚਲਾਈਆਂ ਗਈਆਂ ਨੇ। ਅੰਮ੍ਰਿਤਸਰ ਦੇ ਇਤਿਹਾਸਿਕ ਨਗਰ ਛੇਹਰਟਾ ਦੇ ਵਿੱਚ ਦਿਨ ਦਹਾੜੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸ ਦੇਈਏ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਹਮਲਾਵਰਾਂ ਨੇ ਤਾਬੜਤੋੜ ਫਾਇਰਿੰਗ ਕੀਤੀ। ਤਿੰਨ ਤੋਂ ਚਾਰ ਗੋਲੀਆਂ ਵੱਜੀਆਂ ਨੇ ਕੌਂਸਲਰ ਦੇ, ਜਿਸ ਤੋਂ ਬਾਅਦ ਕੌਂਸਲਰ ਨੂੰ ਹਸਪਤਾਲ ਪਹੁੰਚਾਇਆ ਗਿਆ, ਲੇਕਿਨ ਹਸਪਤਾਲ ਦੇ ਵਿੱਚ ਕੌਂਸਲਰ ਨੇ ਦਮ ਤੋੜ ਦਿੱਤਾ। ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਹਮਲਾਵਰਾਂ ਵਿੱਚੋਂ ਇੱਕ ਨੇ ਮੋਟਰਸਾਈਕਲ ਸਟਾਰਟ ਰੱਖਿਆ ਸੀ ਤੇ ਦੂਸਰੇ ਨੇ ਤਾਬੜਤੋੜ ਗੋਲੀਆਂ ਚਲਾਈਆਂ, ਜਿਸ ਤੋਂ ਬਾਅਦ ਦੋਵੇਂ ਗੋਲੀਆਂ ਚਲਾਉਣ ਤੋਂ ਬਾਅਦ ਭੱਜ ਗਏ। ਹਰਜਿੰਦਰ ਸਿੰਘ ਬਾਹਮਣ ਕੌਂਸਲਰ ਦਾ ਨਾਮ ਦੱਸਿਆ ਜਾ ਰਿਹਾ ਹੈ, ਜੋ ਕਿ ਜੰਡਿਆਲਾ ਗੁਰੂ ਦੇ ਸ਼ੇਖੂਪੁਰਾ ਮੁਹੱਲੇ ਦਾ ਰਹਿਣ ਵਾਲਾ ਹੈ। ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਵਿੱਚ ਸਨਸਨੀ ਫੈਲ ਗਈ ਹੈ ਅਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਦੇਖਿਆ ਜਾ ਰਿਹਾ ਹੈ।
ਮੇਰਾ ਨਾਮ ਰਣਜੀਤ ਸਿੰਘ ਹੈ ਭਾਈ।
ਕੀ ਗੱਲ ਕੀ ਘਟਨਾ ਕੀ ਵਾਪਰੀ ਆ ਜੀ?
ਘਟਨਾ ਭਾਈ ਪਹਿਲਾਂ ਵੀ ਇਦਾਂ ਹੋ ਚੁੱਕੀ ਹੈਗੀ।
ਕੀ ਗੱਲ ਕੀ ਹੋਈ ਅੱਜ?
ਗੱਲ ਮਤਲਬ ਇੱਥੇ ਨਗਰ ਕੌਂਸਲ ਜੰਡਿਆਲਾ ਸ਼੍ਰੋਮਣੀ ਅਕਾਲੀ ਦਲ ਦਾ ਐਮਸੀ ਸਾਹਿਬ ਹੀ ਛੇ ਵਾਰਡ ਦੇ ਬਹੁਤ ਵਧੀਆ ਬੰਦੇ ਹੈਗੇ। ਪਹਿਲਾਂ ਸ਼ਮਸ਼ੇਰ ਸਿੰਘ ਦਾ ਮੁੰਡਾ ਪੂਰਾ ਹੋ ਗਿਆ, ਇਸੇ ਤਰ੍ਹਾਂ ਗੋਲੀਆਂ ਚੱਲੀਆਂ, ਫੇਰ ਇੱਥੇ ਚੱਲੀਆਂ। ਆਹ ਚੱਕਰ ਹੈਗੀ ਹੈ। ਬਾਕੀ ਦਾ ਆਪਾਂ ਨੂੰ
ਕੀ ਨਾਮ ਜਿਹਨਾਂ ਦੀ ਗੋਲੀ ਲੱਗੀ, ਕੀ ਨਾਮ ਆ ਜੀ ਉਹਨਾਂ ਦਾ?
ਹਾਂਜੀ, ਉਹਦਾ ਨਾਂ ਹੈਗਾ ਬਾਹਮਣ ਕਹਿੰਦੇ, ਨਗਰ ਕੌਂਸਲ ਬਾਹਮਣ,
ਕੀ ਨਾਮ ਸੀ? ਗੋਲੀ
ਹਰਜਿੰਦਰ ਸਿੰਘ ਬਾਹਮਣ।
ਹਰਜਿੰਦਰ ਸਿੰਘ ਬਾਹਮਣ, ਛੇ ਵਾਰਡ।
ਕੀ ਕਾਰਨ ਹੋਇਆ ਗੋਲੀ ਵੱਜਣ ਦਾ? ਕੀ ਕਾਰਨ ਹੋਇਆ? ਕੋਈ ਪੁਰਾਣੀ ਰੰਜਿਸ਼ ਆ?
ਕਾਰਨ ਭਾਈ ਇਹਦੇ ਬਾਰੇ ਮਹਾਰਾਜ ਆਪਾਂ ਨੂੰ ਨਹੀਂ ਪਤਾ। ਇੱਕ ਮਿੰਟ, ਇਹਦੇ ਬਾਰੇ ਆਪਾਂ ਨੂੰ ਨਹੀਂ ਪਤਾ। ਆਪਾਂ ਕੰਮ ਤੋਂ ਜ਼ਰੂਰ ਆਏ ਆ, ਸਿਰਫ ਮੈਨੂੰ ਪਤਾ ਕਿ ਅਸੀਂ ਵੀ ਡਿਊਟੀ ਕਰਦੇ, ਛੇ ਵਾਰੀ ਇੱਥੇ ਹੋ ਚੁੱਕਾ ਵਾ। ਪ੍ਰਸ਼ਾਸਨ ਨੂੰ ਇਹ ਚਾਹੀਦਾ ਵਾ, ਅਸੀਂ ਇਹੋ ਮੰਗ ਮੰਗਦੇ ਆ ਵੀ ਪ੍ਰਸ਼ਾਸਨ ਸਖਤਾਈ ਕਰੇ।
ਪੁਲਿਸ ਵਾਲੇ ਕੋਈ ਮੁਲਾਜ਼ਮ ਇੱਥੇ ਆਏ ਹਾਲੇ ਤੱਕ?
ਇੱਥੇ ਮਹਾਰਾਜ ਕੋਈ ਮੁਲਾਜ਼ਮ ਇੱਥੇ ਚੱਕਰ ਨਹੀਂ ਮਾਰਦਾ, ਉੱਥੋਂ ਮੁੜ ਕੇ ਚਲ ਜਾਂਦੇ, ਉੱਥੇ ਕੋਈ ਨਹੀਂ ਹੁੰਦਾ ਪਿਆ। ਇਹ ਵਾਰਡ ਦੇ ਵਿੱਚ ਅਸੀਂ ਪ੍ਰਸ਼ਾਸਨ ਕਰਦੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇੱਥੇ ਕੋਈ ਸਾਰਾ ਸਖਤੀ ਕੀਤੀ ਜਾਵੇ।
ਜਦੋਂ ਉਹਨਾਂ ਨੂੰ ਵਾਰਦਾਤ ਹੁੰਦੀ ਨਾ, ਮਾੜੀ ਜਿਹੀ ਕੋਈ ਹਿਰਕਤ ਹੁੰਦੀ ਆ, ਉਹਨਾਂ ਪੁਲਿਸ ਭੱਜੀ ਆਉਂਦੀ। ਸਾਡੇ ਤਾਂ ਚਾਰ ਕੇ ਪੰਜ ਹੱਲੇ ਹੋ ਗਿਆ, ਪੁਲਿਸ ਡੇਢ ਘੰਟਾ ਬਾਅਦ ਆਉਣਾ। ਹਾਲੇ ਹਥਿਆਰ ਵੀ ਦਿੱਤੇ ਆ, ਰੌਂਦ ਵੀ ਦਿੱਤੇ ਫੜ ਕੇ ਛੇ- ਚਾਰ ਵਾਰ।
ਤੁਹਾਡੇ ਕੀ ਲੱਗਦੇ ਸੀ?
ਪੋਤਰਾ ਆਪਣਾ।
ਇਹ ਦਾਦਾ ਜੀ
ਪੋਤਰਾ
ਕੀ ਨਾਂ ਹੈ ਉਹਨਾਂ ਦਾ?
ਆ ਜੀ ਉਹਨਾਂ ਦੇ, ਇਹ ਹਰਜਿੰਦਰ ਸਿੰਘ ਬਾਹਮਣ।
ਇੰਦਰ ਸਿੰਘ। ਹਰ- ਉਹਦੇ ਨਾਲ ਰਜਿੰਦਰ ਸਿੰਘ ਬਾਹਮਣ।
ਕੀ ਗੱਲ ਕੀ ਹੋਈ ਅੱਜ ਦੱਸੋ।
ਅੱਜ ਹੁਣ ਪਤਾ ਨਹੀਂ, ਮਾਲਕ ਹੀ ਜਾਣਦਾ ਹੈ ਕੀ, ਕੁਛ ਨਹੀਂ ਜਾਣਦੇ ਕੀ ਹੋਇਆ ਕੀ ਨਹੀਂ।
ਅੱਗੇ ਵੀ ਅੱਗੇ ਵੀ ਹਮਲੇ ਹੋ ਚੁੱਕੇ ਮੇਰੇ ਖਿਆਲ ਇਹਨਾਂ ਦੇ ਕੋਈ।
ਅੱਛਾ, ਪੰਜ ਹਮਲੇ ਜੀ, ਪੰਜ।
ਪੰਜ ਹਮਲੇ ਹੋ ਚੁੱਕੇ ਆ ਜੀ
ਤੁਸੀਂ ਰਿਪੋਰਟ ਦਿੱਤੀ ਕੋਈ ਪੁਲਿਸ ਨੂੰ ਦੱਸਿਆ ਉਦੋਂ ਦਾ ਕੋਈ?
ਇੱਥੇ। ਮਹਾਰਾਜ ਪੁਲਿਸ ਪਹੁੰਚਦੀ ਨਹੀਂ ਤਾਂ ਦੱਸੂ ਕਿਹਨੂੰ ਕੋਈ।
ਇੱਕ ਜੀ ਬੜੀ ਐਸ ਐਸ ਬੀ ਟਾਕਰ ਨਾ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਬਾਕੀ ਕੋਈ ਕਾਰਵਾਈ ਢਿੱਲੀ ਰਹੀ ਹੈ।
ਬੁੜੀਆਂ ਫੜੀਆਂ, ਘੰਟੇ ਬਾਅਦ ਘਰ ਆ ਗਈਆਂ ਵਾ।
ਤੇ ਪਿਛਲੇ ਦਿਨ ਗੋਲੀ ਵੀ ਚੱਲੀ ਸੀ ਘਰ ਦੇ ਬਾਹਰ ਕਹਿੰਦੇ ਤੁਹਾਡੇ, ਤੇ ਉਦੋਂ ਕੀ ਗੱਲ
ਹਾਂਜੀ ਹਾਂਜੀ।
ਪਤਾ ਨਹੀਂ, ਉਹ ਸੁੱਤਿਆਂ ਦੇ ਚੱਲ ਆਉਂਦੇ, ਸੁੱਤਿਆਂ ਦੇ ਹੀ ਆਉਂਦੇ ਸੀ ਜਦੋਂ ਆਉਂਦੇ।
ਕੀ ਮੰਗ ਕਰਦੇ ਜੀ? ਪੁਲਿਸ ਤੋਂ ਕੀ ਮੰਗ ਕਰਦੇ ਜੀ?
ਗੋਲੀ ਚਲ ਗੋਲੀ ਚਲਾ ਕੇ ਤੇ ਗਾਂਹ ਗਾਂਹ ਜਾਂਦੇ ਸੀ।
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ ਜਿਹੜੀ ਘਟਨਾ ਹੋਈ ਹੈ?
ਅ- ਅਸੀਂ
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਜੀ?
ਅਸੀਂ ਤਾਂ ਮੰਗਿਆ ਵੀ ਇਹਨਾਂ ਨੇ ਪੈਰਵਾਈ ਕਰੋ ਬੰਦਿਆਂ ਨੂੰ, ਪੁਲਿਸ ਨੇ ਫੜੋ ਇਹਨਾਂ ਨੇ, ਜੇ ਨਹੀਂ ਬੰਦੇ ਕਾਬੂ ਨੇ ਜਨਾਨੀਆਂ ਫੜੋ, ਆਪੇ ਆਉਣਗੇ। ਉਹ ਪੁਲਿਸ ਪੈਰਵਾਈ ਨਹੀਂ ਕਰਦੀ, ਜਨਾਨੀਆਂ ਫੜੀਆਂ ਨਾ, ਡੇਢ ਘੰਟੇ ਬਾਅਦ ਘਰ ਆ ਗਈਆਂ।
ਕੀ ਨਾਮ ਜੀ ਆਪਣਾ ਭਾਜੀ?
ਮੇਰਾ ਨਾਮ ਤਾਂ ਹਰਪਾਲ ਸਿੰਘ ਆ।
ਤੇ ਭਾਜੀ ਕੀ ਅ, ਗੱਲ ਹੋਈ ਜਿਹੜੀ ਗੋਲੀ ਚੱਲੀ?
ਆਪਾਂ ਨੂੰ ਕੋਈ ਨਹੀਂ ਪਤਾ ਭਰਾਵਾ, ਸਾਨੂੰ ਤਾਂ ਉਹਨਾਂ ਨੇ ਬੁਲਾਇਆ ਤੇ ਅਸੀਂ ਤੇ ਦੁਕਾਨ ਤੇ ਪਹੁੰਚ ਗਏ, ਸਾਡੀ ਤੇ ਬਾਜ਼ਾਰ 'ਚ ਆ ਦੁਕਾਨ।
ਅੱਛਾ, ਕੀ ਇਨਫੋਰਮੇਸ਼ਨ ਕੀ ਤੁਹਾਨੂੰ ਆਈ ਸੀਗੀ, ਕੀ ਹੋਇਆ?
ਉਹ ਕਹਿੰਦੇ ਵੀ ਇੱਥੇ ਗੋਲੀ ਚੱਲੀ ਆ ਤੇ ਬਾਹਰ ਇੱਕ ਬੰਦਾ ਡਿੱਗਾ, ਬਸ ਇਹੀ ਗੱਲ ਹੋਈ ਸਾਨੂੰ। ਉਹ ਬਸ ਸਾਡੇ ਆਉਣ ਤੋਂ ਨਾ ਸਾਨੂੰ ਨਹੀਂ ਪਤਾ।
ਅੱਛਾ, ਕੋਈ ਪਤਾ ਲੱਗਾ ਤੇ ਕਿ- ਕਿੱਧਰ ਨੂੰ ਲੈ ਕੇ ਗਏ ਨੇ ਜੀ ਫਿਰ ਉਹ ਬੰਦੇ ਨੂੰ?
ਮੈਨੂੰ ਭਰਾਵਾ ਇਹ ਵੀ ਨਹੀਂ ਪਤਾ ਕਿੱਧਰ ਨੂੰ ਲੈ ਗਏ, ਕੌਣ ਆ, ਕਿੰਨੇ ਖੜਿਆ, ਮੈਨੂੰ ਨਹੀਂ ਇਹ ਗੱਲ ਦਾ ਪਤਾ।
ਠੀਕ ਹੈ, ਪੁਲਿਸ ਵੱਲੋਂ ਕੋਈ ਗੋਲੀ ਬਰਾਮਦ ਕੀਤੀ ਗਈ ਜੀ?
ਆ ਇੱਕ ਪਈ ਸੀ ਇੱਥੇ, ਉਹ ਇਹਨਾਂ ਨੇ ਭਾਈ ਨੂੰ ਦੇਤੀ ਆ ਵੀ ਆ ਵੇਖ ਲਓ, ਸਾਨੂੰ ਨਹੀਂ ਪਤਾ।
ਠੀਕ ਹੈ, ਠੀਕ ਹੈ। ਕੋਈ ਮਤਲਬ ਇਨਫੋਰਮੇਸ਼ਨ ਨਹੀਂ ਕਿੱਥੋਂ ਆਏ ਸੀ, ਕੌਣ ਗਏ ਨੇ?
ਸਾਨੂੰ ਪਤਾ ਹੀ ਨਹੀਂ ਭਾਜੀ ਕੌਣ ਹੈ ਕੌਣ ਨਹੀਂ। ਆ ਬਾਹਰ ਆ ਨਾ, ਬਾਹਰ ਦਾ ਅੰਦਰ ਹੋਵੇ ਤੇ ਗੱਲ ਕਰੀਏ, ਹੈ ਤੇ ਬਾਹਰ ਆ।
ਤੇ ਪਤਾ ਲੱਗਾ ਕੋਈ? ਹਾਂਜੀ, ਤੇ ਪਤਾ ਲੱਗਾ ਕਿੰਨੀਆਂ ਕੁ ਗੋਲੀਆਂ ਚੱਲੀਆਂ ਜੀ?
ਪਤਾ ਨਹੀਂ ਇੱਥੇ ਆਖਣ ਦੇ ਇੱਕ ਦੋ ਚੱਲੀਆਂ, ਇਹ ਕਹਿਣ ਡਏ ਸੀ ਸਾਨੂੰ, ਤਿੰਨ, ਬਾਹਰ ਦਾ ਨਹੀਂ ਪਤਾ।
ਠੀਕ, ਤੇ ਉਸ ਤੋਂ ਬਾਅਦ ਉਹਨੂੰ ਲੈ ਗਏ ਜੀ?
ਪਤਾ ਨਹੀਂ ਉਹਨਾਂ ਦੀ ਕੋਈ ਗੱਡੀ ਆਈ, ਕੌਣ ਆਇਆ ਗੱਡੀ ਉਹ ਲੈ ਕੇ ਤੇ ਚੱਲ ਗਏ। ਹੁਣ ਸਾਨੂੰ ਇਹ ਵੀ ਨਹੀਂ ਪਤਾ ਵੀ ਗੱਡੀ ਗਈ ਕਿੱਧਰ ਨੂੰ ਲੈ ਗਏ, ਇਹ ਵੀ ਨਹੀਂ ਸਾਨੂੰ ਪਤਾ ਸਾਨੂੰ।
ਠੀਕ ਹੈ। ਹਾਂਜੀ ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਕਰਮਜੀਤ ਸਿੰਘ।
ਤੇ ਇੱਥੇ ਲਾਗੇ ਸ਼ੋਪ ਤੁਹਾਡੀ?
ਆਹ ਨਾਲ ਦੀ ਸ਼ੋਪ ਮੇਰੀ ਆਪਣੀ।
ਤੇ ਭਾਜੀ ਕਿੱਥੇ ਅ, ਗੋਲੀ ਕਿੱਥੇ ਚੱਲੀ ਹੈ ਜੀ?
ਗੋਲੀ ਆ ਨਾਲ ਮੇਰੇ ਬਗਲੇ 'ਚ।
ਤੇ ਤੁਹਾਨੂੰ ਕ- ਕਦੋਂ ਪਤਾ ਲੱਗਾ, ਕਿਸ ਤਰ੍ਹਾਂ ਜੀ?
ਮੈਂ ਇਹਦੇ ਅੰਦਰ ਬੈਠਾ ਪਿਆ ਸੀ ਤੇ ਜਦੋਂ ਖੜਾਕ ਦੀ ਆਵਾਜ਼ ਆਈ ਆ ਤੇ ਆਪਾਂ ਨੂੰ ਐਂ ਲੱਗਾ ਜਾਂ ਤੇ ਕੋਈ ਮੋਟਰਸਾਈਕਲ ਦੇ ਪਟਾਕੇ ਪੈਂਦੇ ਪਏ ਆ ਤੇ ਜਾਂ ਇਹਨਾਂ ਦਾ ਸਿਲੰਡਰ ਫਟਿਆ।
ਅੱਛਾ, ਅੱਛਾ
ਤੇ ਜਦੋਂ ਬਾਹਰ ਆਣ ਕੇ ਵੇਖਿਆ ਤੇ ਉੱਥੇ ਇੱਕ ਅਹ, ਗੋਲਿਆ ਖੂਨ ਦੇ ਨਾਲ ਲੱਥਪੱਥ ਪਿਆ ਸੀ ਬੰਦਾ।
ਅੱਛਾ, ਤਕਰੀਬਨ ਕਿੰਨੀਆਂ ਕੁ ਗੋਲੀਆਂ ਚੱਲੀਆਂ ਜੀ?
ਘੱਟ ਤੋਂ ਘੱਟ ਜਾਂ ਤਿੰਨ ਜਾਂ ਚਾਰ ਚੱਲੀਆਂ।
ਠੀਕ ਹੈ, ਤੇ ਅ, ਕਾਹਦੇ ਤੇ ਆਏ ਸੀ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਜੀ?
ਉਹ ਮੋਟਰਸਾਈਕਲ ਤੇ ਆਏ ਸੀ, ਉਹ ਉਹ ਅੱਗੋਂ ਦੱਸਦੇ ਸੀ ਕਿ ਉਹ ਮੋਟਰਸਾਈਕਲ ਆਏ ਸੀ, ਮੋਟਰਸਾਈਕਲ ਆ ਉਹ ਸਾਹਮਣੇ ਖਿਲਾਰਿਆ ਸੀ, ਇੱਕ ਬੰਦਾ ਆਇਆ ਮਗਰ ਮੂੰਹ ਢੱਕਿਆ ਸੀ ਉਹਨੇ, ਉਹ- ਉਹਨੇ ਗੋਲੀਆਂ ਚਲਾ ਕੇ ਉਹ ਭੱਜ ਗਿਆ ਅੱਗੇ।
ਠੀਕ ਹੈ। ਅੱਛਾ ਅੱਛਾ, ਤੇ ਤ- ਤਕਰੀਬਨ ਕਿੰਨੀਆਂ ਗੋਲੀਆਂ ਚੱਲੀਆਂ?
ਹਾਂਜੀ, ਬਸ ਇਹ ਤਿੰਨ ਜਾਂ ਚਾਰ।
ਤੇ ਬੰਦੇ ਦੀ ਹਾਲਤ ਕੀ ਕਿਸ ਤਰ੍ਹਾਂ ਦੀ ਸੀਗੀ ਉਹ?
ਹਾਲਤ ਉਹਦੀ ਉਸ ਟਾਈਮ ਨਹੀਂ ਬਹੁਤ ਮਾੜੀ ਸੀ, ਉਹ ਕੋਈ ਹਿਲਜੁਲ ਨਹੀਂ ਹੈਗੀ।
ਹਾਂਜੀ ਸਰ, ਅ, ਜਿਹੜੀ ਅੱਜ ਗੋਲੀ ਚੱਲੀ ਹੈ ਕਿਹੜੀ ਜਗ੍ਹਾ ਚੱਲੀ ਹੈ, ਕਿ ਕਿੱਥੇ ਐਡਰੈਸ?
ਇਹ ਛੇਹਰਟਾ ਸਾਹਿਬ ਦੀ ਬੈਕ ਸਾਈਡ ਹੈ ਜੀ ਇੱਥੇ ਕੋ ਨਹੀਂ ਅ, ਪਤਾ ਲੱਗਾ ਜੀ ਕੋਈ ਜੰਡਿਆਲੇ ਤੋਂ ਹੀ ਬੰਦਾ, ਆਪਾਂ ਚੈੱਕ ਕਰ ਰਹੇ ਤਾਂ ਮੈਨੂੰ ਹਸਪੀਟਲ ਚੈੱਕ ਕਰ ਲਓ।
ਤੇ ਸਰ ਕੁਝ ਪਤਾ ਲੱਗਾ ਕੌਣ ਸੀਗਾ ਜੀ ਉਹ? ਅੱਛਾ, ਤੇ ਤਕਰੀਬਨ ਕਿੰਨੀਆਂ ਕੁ ਗੋਲੀਆਂ ਸਰ ਚੱਲੀਆਂ ਨੇ ਜੀ?
ਦੋ ਸਾਨੂੰ ਖੋਲ ਮਿਲੇ ਮੌਕੇ ਤੋਂ ਜੀ।
ਠੀਕ ਹੈ, ਤੇ ਹੁਣ ਸਰ ਅ, ਕੀ ਹਾਲਤ ਕੀ ਹੈਗੀ ਉਸ ਬੰਦੇ ਦੀ?
ਹਾਂਜੀ, ਸੀਰੀਅਸ ਹੈ ਜੀ, ਕਾਫੀ ਸੀਰੀਅਸ।
ਸੀਰੀਅਸ ਸੀ ਜੀ। ਕਿੱਥੇ ਕਿੱਥੇ ਦਾਖਲ ਕਰਾਇਆ ਸਰ ਉਹਨੂੰ?
Civil hospital, civil.
Civil.